ਰਿਹਾ। ਜ਼ਿੰਦਗੀ 'ਚ ਜਿਹਨੇ ਕੁਝ ਬਣਨਾ ਹੈ, ਉਹਦਾ ਸਟਰਗਲ ਕਦੇ ਖਤਮ ਨਹੀਂ ਹੁੰਦਾ। ਤੇ ਮੈਂ ਆਪਦੀ ਬੇਟੀ ਨੂੰ ਇਸ ਲਾਈਨ ਤੋਂ ਕੋਹਾਂ ਦੂਰ ਰੱਖਿਆ ਤੇ ਸਾਲ ਬਾਅਦ ਇੱਕ ਫੋਟੋ ਪਾਉਣੀ ਹੁੰਦੀ ਆ ਉਹਦੀ, ਉਹਦੇ ਬਰਥਡੇ ਤੇ। ਤੁਸੀਂ ਕੱਲ੍ਹ ਦੇਖੀ ਹੋਣੀ ਆ, ਹੈ ਨਾ? ਇੱਕ ਫੋਟੋ ਉਹਦੀ ਪਾਉਣੀ ਹੁੰਦੀ ਆ। ਤੇ ਮੈਂ ਉਹਨੂੰ ਇੱਕ ਦਿਨ ਪੁੱਛਿਆ ਸੀ ਵੀ ਮੈਂ ਤੇਰੇ ਰਾਹ ਦਾ ਰੋੜਾ ਨਹੀਂ ਬਣਨਾ ਚਾਹੁੰਦੀ, ਤੂੰ ਕੱਲ੍ਹ ਨੂੰ ਇਹ ਨਾ ਕਹਵੇਂ ਵੀ ਮੈਂ ਆਹ ਬਣਨਾ ਚਾਹੁੰਦੀ ਸੀ, ਮੇਰੇ ਮਾਂ-ਬਾਪ ਨੇ ਮੈਨੂੰ ਆਹ ਨਹੀਂ ਬਣਨ ਦਿੱਤਾ। ਤੇਰੇ ਪਿਓ ਦਾ ਸ਼ੌਕ ਹੈ ਤੂੰ ਪੁਲਿਸ 'ਚ ਜਾਵੇਂ, ਮੇਰਾ ਸ਼ੌਕ ਹੈ ਵੀ ਤੂੰ ਡਾਕਟਰ ਬਣੇ, ਕਿਉਂਕਿ ਮੇਰਾ ਸੁਪਨਾ ਸੀ ਡਾਕਟਰ ਬਣਨਾ। ਦੋਨਾਂ ਚੋਂ ਤੂੰ ਕਿਹੜਾ ਪੂਰਾ ਕਰੇਂਗੀ? ਉਹ ਆਪਦੇ ਪਾਪਾ ਨੂੰ ਕਹਿੰਦੀ, ਪਾਪਾ, ਮੈਂ ਥੋੜ੍ਹਾ ਜਿਹਾ ਖੂਨ ਤਾਂ ਦੇਖ ਨਹੀਂ ਸਕਦਾ ਤੇ ਮੈਂ ਡਾਕਟਰ ਕਿਵੇਂ ਬਣ ਜਾਊਂਗਾ? ਉਹਨੇ ਬੜੀ ਸਫਾਈ ਨਾਲ ਜਵਾਬ ਦਿੱਤਾ। ਕਹਿੰਦੀ, ਪੈਸੇ ਵੇਸਟ ਨਾ ਕਰੋ, ਸਮਾਂ ਵੇਸਟ ਨਾ ਕਰੋ, ਮੈਂ ਇਸ ਲਾਈਨ 'ਚ ਅੱਗੇ ਨਹੀਂ ਜਾ ਸਕਦੀ। ਮੈਂ ਕਿਹਾ, ਫਿਰ ਤੂੰ ਕਿਹੜੀ ਲਾਈਨ 'ਚ ਅੱਗੇ ਜਾ ਸਕਦੀ ਹੈ? ਕਹਿੰਦੀ, ਮੰਮਾ, ਮੈਨੂੰ ਲਾਅ 'ਚ ਬੜਾ ਇੰਟਰਸਟ ਹੈ। ਮੈਂ ਕਿਹਾ, ਖੋਲ੍ਹ ਦੇ ਪਰ, ਉੱਡ। ਤੇ ਉਹਨੇ ਪਰਸੋਂ ਚੌਥੇ ਇੱਕ ਲਾਈਨ ਪਾਈ ਵੀ ਮੈਂ ਘਰ ਤੋਂ ਬਾਹਰ ਹਾਂ, ਘਰਦਿਆਂ ਤੋਂ ਬਾਹਰ ਨਹੀਂ। ਇੰਨਾ ਸਕੂਨ ਮਿਲਿਆ ਮੈਨੂੰ ਪੜ੍ਹ ਕੇ, ਇੰਨਾ ਸਕੂਨ ਮਿਲਿਆ। ਮੈਂ ਕਿਹਾ, ਪਰਮਾਤਮਾ, ਬੇਵਕੂਫ ਲੋਕ ਹੁੰਦੇ ਨੇ ਜਿਹੜੇ ਦੁੱਧ ਦੇ ਉਬਾਲ ਤੇ ਤੇ ਔਲਾਦ ਤੇ ਮਾਣ ਕਰਦੇ ਨੇ। ਔਲਾਦ ਤੇ ਤੇ ਦੁੱਧ ਦੇ ਉਬਾਲ ਤੇ ਕਦੇ ਮਾਣ ਨਹੀਂ ਕਰਨਾ ਚਾਹੀਦਾ, ਕਦੇ। ਤੁਸੀਂ ਦੇਖਿਆ ਵੀ ਆਪਾਂ ਦੁੱਧ ਦੇ ਕੋਲੇ ਖੜ੍ਹੇ ਹੁੰਦੇ ਆ ਤੇ ਇੱਕ ਸੈਕਿੰਡ ਨਿਗਾਹ ਹੋਈ ਤੇ ਦੁੱਧ ਉਬਲ ਜਾਂਦਾ ਤੇ ਆਪਾਂ ਕਹਿੰਦੇ, ਹਾਏ, ਹਾਲੇ ਹੁਣ ਤਾਂ ਕੋਲੇ ਖੜ੍ਹੇ ਸੀ, ਅੱਖ ਨਹੀਂ ਝਪਕਣ ਦਿੱਤੀ। ਉਸੇ ਤਰ੍ਹਾਂ ਔਲਾਦ ਹੁੰਦੀ ਹੈ, ਇਹ ਕਈ ਵਾਰ ਅੱਖ ਨਹੀਂ ਝਪਕਣ ਦਿੰਦੀ, ਇੱਥੇ ਦਾਗ। ਕਹਿੰਦੇ ਦੋਨਾਂ ਤੇ ਕਦੇ ਮਾਣ ਨਹੀਂ ਕਰਨਾ ਚਾਹੀਦਾ, ਬਸ ਨਿਗਾਹ ਰੱਖਣੀ ਚਾਹੀਦੀ ਹੈ ਤੇ ਅਰਦਾਸ ਕਰਨੀ ਚਾਹੀਦੀ ਹੈ ਵੀ ਸੱਚੇ ਪਾਤਸ਼ਾਹ, ਇਹਨਾਂ ਨੂੰ ਸੁਮੱਤ ਬਖਸ਼ੀਂ, ਆਪਾਂ ਕੌਣ ਮੱਤ ਦੇਣ ਵਾਲੇ। ਤੇ ਤਾਂ ਹੀ ਲਿਖਿਆ ਹੈ ਕਿ ਖਾੜੇ ਸੋਹੰਦੇ ਨਾਲ ਸਜਿੰਦਿਆਂ ਦੇ ਤੇ ਤਲੀਆਂ ਰਲ ਕੇ ਤਾੜੀਆਂ ਵੱਜਦੀਆਂ ਨੇ। ਖਾੜੇ ਸੋਹੰਦੇ ਨਾਲ ਸਜਿੰਦਿਆਂ ਦੇ ਤੇ ਤਲੀਆਂ ਰਲ ਕੇ ਤਾੜੀਆਂ ਵੱਜਦੀਆਂ ਨੇ। ਬੁਝਦੀ ਪਿਆਸ ਨਾ ਰੇਤਲੇ ਟਿੱਬਿਆਂ ਦੀ, ਖਾਲੀ ਬੱਦਲੀਆਂ ਜਿਨ੍ਹਾਂ ਤੇ ਵਰ੍ਹਦੀਆਂ ਨੇ। ਟੌਰ ਸੱਥਾਂ ਦੀ ਮਰਦ ਬਣਾਵਦੇ ਨੇ, ਟੌਰ ਸੱਥਾਂ ਦੀ ਮਰਦ ਬਣਾਵਦੇ ਨੇ ਤੇ ਪਰਦੇ ਘਰਾਂ ਦੇ ਨਾਰੀਆਂ ਕੱਜਦੀਆਂ ਨੇ। ਢਲਦੀ ਉਮਰ ਨੂੰ ਇਸ਼ਕ ਵੰਗਾਰ ਵਰਗਾ, ਢਲਦੀ ਉਮਰ ਨੂੰ ਇਸ਼ਕ ਵੰਗਾਰ ਵਰਗਾ ਤੇ ਚੜ੍ਹਦੀ ਉਮਰ ਨੂੰ ਯਾਰੀਆਂ ਸਜਦੀਆਂ ਨੇ, ਚੜ੍ਹਦੀ ਉਮਰ ਨੂੰ ਯਾਰੀਆਂ ਸਜਦੀਆਂ ਨੇ। ਸਾਰਾ ਕੁਝ ਉਮਰ ਮੁਤਾਬਕ ਹੁੰਦਾ। ਹੁਣ ਕਈ ਲੋਕ ਮੇਰਾ ਚਿਹਰਾ ਦੇਖ ਕੇ ਕਹਿ ਦਿੰਦੇ, ਜੀ ਤੁਸੀਂ ਉਦਾਂ ਦੇ ਹੀ ਪਏ ਹੋ, ਤੁਹਾਡੀ ਏਜ ਹੋ ਗਈ, ਤੁਸੀਂ ਮੈਚਿਓਰ ਹੋ ਗਏ। ਮੈਂ 48 ਦੀ ਹੋ ਗਈ ਸੀ, ਹੈ ਨਾ, ਵੀ ਤੁਸੀਂ ਉਮਰ ਹੋ ਗਈ ਪਰ ਤੁਸੀਂ ਉਦਾਂ ਦੇ ਪਏ ਹੋ। ਮੈਂ ਕਿਹਾ, ਅੰਦਰੋਂ ਬਹੁਤ ਕੁਝ ਬਦਲ ਜਾਂਦਾ ਹੈ। ਜ਼ਰੂਰੀ ਨਹੀਂ ਵੀ ਆਪਣਾ ਚਿਹਰਾ ਨਹੀਂ ਬਦਲਿਆ, ਚਿਹਰੇ ਦੀ ਆਪਾਂ ਦੇਖ ਰੇਖ ਕਰ ਲਈ, ਪਰ ਦਿਮਾਗ ਤੇ ਦਿਲ ਦੀ ਸੋਚਣੀ ਪੂਰੀ ਬਦਲ ਜਾਂਦੀ, ਪੂਰੀ ਬੰਦਾ ਆਪੋਜ਼ਿਟ ਹੋ ਜਾਂਦਾ। ਤੇ ਮੈਂ ਹੈਰਾਨ ਆ ਵੀ ਆਪਣੇ ਆਪ ਬਦਲਦਾ ਬੰਦਾ, ਬੰਦੇ ਨੂੰ ਮਹਿਸੂਸ ਵੀ ਨਹੀਂ ਹੁੰਦਾ ਵੀ ਏਜ ਦੇ ਨਾਲ ਨਾਲ ਮੈਂ ਕਿੰਨਾ ਬਦਲ ਗਿਆ।
ਤਾਂ ਹੀ ਤਾਂ ਬਚਪਨ, ਜਵਾਨੀ ਤੇ ਮੈਚਿਓਰਿਟੀ ਤੇ ਬੁਢਾਪਾ, ਚਾਰ ਪੜਾਅ ਪਰਮਾਤਮਾ ਨੇ ਐਵੇਂ ਨਹੀਂ ਬਣਾਏ। ਮੈਚਿਓਰਿਟੀ ਚ ਆ ਕੇ ਸਬਰ ਆ ਜਾਂਦਾ ਵੀ ਇੱਕ ਦਿਨ ਅਸੀਂ ਬੁਢਾਪਾ ਆਉਣਾ ਹੀ ਆਉਣਾ ਹੈ। ਪਹਿਲਾਂ ਬੰਦਾ ਸੁਪਨਿਆਂ ਦੀ ਦੁਨੀਆ 'ਚ ਜਿਉਂਦਾ ਹੈ, ਪਰ ਜਦੋਂ ਇੱਥੇ ਜੇ ਆ ਜਾਂਦੇ ਆ, ਫਿਰ ਸੁਪਨੇ ਪੂਰੇ ਹੋ ਕੇ ਵੀ ਐਂ ਲੱਗਦਾ ਹੈ ਵੀ ਕੀ ਖੱਟਣ ਆਏ ਸੀ, ਜਿਹੜਾ ਖੱਟਣਾ ਸੀ ਉਹ ਤਾਂ ਖੱਟਿਆ ਨਹੀਂ। ਹਾਂਜੀ, ਤਾਂ ਹੀ ਖਾੜੇ ਸੋਹ ਦੇ ਨਾਲ ਸਜਿੰਦਿਆਂ ਦੇ ਤੇ ਤਲੀਆਂ ਰਲ ਕੇ ਤਾੜੀਆਂ ਵੱਜਦੀਆਂ ਨੇ। ਬੁਝਦੀ ਪਿਆਸ ਨਾ ਰੇਤਲੇ ਟਿੱਬਿਆਂ ਦੀ, ਖਾਲੀ ਬਦਲੀਆਂ ਜਿਨ੍ਹਾਂ ਤੇ ਵਰ੍ਹਦੀਆਂ ਨੇ। ਟੌਰ ਸੱਥਾਂ ਦੀ ਮਰਦ ਬਣਾਉਂਦੇ ਨੇ ਤੇ ਪਰਦੇ ਨਾਰੀਆਂ ਘਰਾਂ ਦੇ ਕੱਜਦੀਆਂ ਨੇ, ਪਰਦੇ ਨਾਰੀਆਂ ਘਰਾਂ ਦੇ ਕੱਜਦੀਆਂ ਨੇ। ਸੁਰਮਾ ਕਿਹੜੀਆਂ ਅੱਖਾਂ ਦੇ ਵਿੱਚ ਪਾਵਾਂ ਵੇ ਅੱਖੀਆਂ 'ਚ ਤੂੰ ਵਸਦਾ। ਹੁਣ ਤਾਂ ਆਪਾਂ ਖੁਦ।